14 15 ਦੀ ਰਾਤ ਜਿਹੜਾ ਹੁਣ ਗਈ ਹੈ 14 15 ਦੀ ਰਾਤ ਰਾਤ ਨੂੰ 1:30 ਵਜੇ ਇੱਕ ਰੀਅਲਟਰ ਦੇ ਘਰ 'ਚ ਗੋਲੀ ਚਲੀ ਸੀਗੀ ਗੇਟ ਤੇ ਇੱਕ ਹੀ ਫਾਇਰ ਹੋਇਆ ਸੀ ਸੀਸੀਟੀਵੀ ਫੁਟੇਜ ਫਾਇਰ ਦੀ ਆ ਗਈ ਸੀ ਉਹ ਕੇਸ ਦੀ ਸੀਪੀ ਇਨਵੈਸਟੀਗੇਸ਼ਨ ਐਂਡ ਹਿਸ ਟੀਮ ਇਹਨਾਂ ਨੇ ਟਰੇਸ ਕਰ ਲਿਆ ਜਿਹਦੇ ਘਰ 'ਚ ਫਾਇਰਿੰਗ ਹੋਈ ਸੀ ਉਹਦਾ ਨਾਮ ਐ ਨਹੀਂ ਲੈ ਰਹੇ ਹਾਂ ਫੋਰ ਸਿਕਿਉਰਟੀ ਰੀਜ਼ਨਸ ਇਨੂੰ ਥ੍ਰੈਟ ਕਾਲਸ ਆਉਂਦੇ ਸੀਗੇ ਤਿੰਨ ਮੁੰਡੇ ਗ੍ਰਿਫਤਾਰ ਹੋਏ ਜੀ ਆਫਟਰ ਏ 650 ਕਿਲੋਮੀਟਰ ਚੇਸ 650 ਕਿਲੋਮੀਟਰ ਚੇਸ ਕਰਨ ਤੋਂ ਬਾਅਦ ਇਹ ਪੁਲਿਸ ਦੇ ਹੱਥੇ ਚੜ ਗਏ ਤਿੰਨ ਵਿਅਕਤੀ ਹਨ ਇੱਕ ਮਾਨਿਆ ਹੈ 21 ਸਾਲ ਉਮਰ ਦੇ ਇਹ ਉਹ ਇਨਸਾਨ ਹੈ ਜਿਨੇ ਫਾਇਰ ਕੀਤਾ ਸੀਗਾ ਰੇਕੀ ਕਰਨ ਵਾਲਾ ਖੁਸ਼ ਸੀਗਾ ਜਿਹਨੇ ਰਕੀਕਤ ਕੀਤੀ ਸੀਗੀ ਕਿ ਇੱਥੋਂ ਆਪ ਐਂਟਰੀ ਕਰਾਂਗੇ ਇੱਥੋਂ ਐਗਜ਼ਿਟ ਕਰਾਂਗੇ ਤੇ ਵਰुण ਨਾਂ ਦਾ ਵਿਅਕਤੀ ਜਿਹੜਾ ਸੀਗਾ ਉਹ ਐਕਟਿਵਰ ਚਲਾ ਰਿਹਾ ਸੀਗਾ ਇਹਨਾਂ ਨੇ ਇਹ ਕੰਮ ਸੁਪਾਰੀ ਲੈ ਕੇ ਕੀਤਾ ਸੀਗਾ ਜੀ ਸੁਪਾਰੀ ਜਿਹੜੀ ਦਿੱਤੀ ਸੀਗੀ ਉਹ ਨਮਿਤ ਸ਼ਰਮਾ ਹੈ ਜੋਹਰ ਨਗਰ ਕੈਂਪ ਦਾ ਰਹਿਣ ਵਾਲਾ 3 ਸਾਲ ਤੋਂ ਯੂਰਪ ਰਹਿ ਰਿਹਾ ਸੱਤ ਪਰਚੇ ਦਿੱਤੇ ਪਹਿਲਾਂ ਵੀ ਦਰਜ ਨੇ ਇੱਕ ਸਾਡੇ ਹੀ ਪਰਚੇ 'ਚ ਇਹ ਵੌਂਟਡ ਹੈ ਜਿਹੜਾ ਤਾਨੂੰ ਯਾਦ ਹੋਣਾ ਬੈਂਸ ਜਿਹੜਾ ਬਦਮਾਸ਼ ਹੈ ਇੱਕ ਬੈਂਸ ਦੇ ਘਰ ਦੇ ਅੱਗੇ ਫਾਇਰਿੰਗ ਹੋਈ ਸੀ ਉਹਦੇ ਚ ਸਿਰਫ 7 ਬੰਦੇ ਗ੍ਰਫਤਾਰ ਸੀਗੇ ਇੱਕ ਬੰਦਾ ਜਿਹੜਾ ਰਹਿ ਗਿਆ ਸੀਗਾ ਉਹ ਮੰਨਿਆ 6 ਦਿਨ ਆਪਰੇਸ਼ਨ ਚੱਲਿਆ ਏ ਅਲੱਗ-ਅਲੱਗ ਸਟੇਟਸ ਤੋਂ ਪੁਲਿਸ ਗਈ ਸੀਗੀ ਇੱਕ ਹੋਰ ਪਰਚਾ ਦਰਜ ਕੀਤਾ ਥੋੜੇ ਦਿਨ ਪਹਿਲਾਂ ਗੱਡੀ ਚ ਬੈ ਕੇ ਐਕਸੀਡੈਂਟਲ ਫਾਇਰ ਹੋ ਗਿਆ ਇੱਕ ਬੰਦੇ ਦੇ ਹੱਥ ਉਹਦਾ ਨਾਮ ਅਕਸ਼ੇ ਹੈ ਉਹ ਵੀ ਡਿਫਾਲਟਰ ਐਂਡ ਬੈਡ ਐਲੀਮੈਂਟ ਉਦੇ ਨਾਲ ਵੀ ਮੰਨਿਆ ਬੈਠਾ ਹੋਇਆ ਸੀਗਾ ਜੀ ਇਹਨਾਂ ਦੇ ਪੋਜੀਸ਼ਨ 'ਚ ਜੋ ਇਸ ਸੋਫਿਸਟੀਕੇਟਿਡ ਵੈਪਨਸ ਤੁਸੀਂ ਦੇਖ ਰਹੇ ਹੋ ਇਹ ਬਰਾਮਦ ਹੋਏ ਇਹਦੇ 'ਚ ਇੱਕ ਤਾਂ ਇਹ ਜਗਾਨਾ ਪਿਸਟਲ ਹੈ ਇਟਸ ਇੰਪੋਰਟਡ ਨਾ ਮੈਗਜ਼ੀਨ ਗ੍ਰਫਤਾਰ ਮੈਗਜ਼ੀਨ ਬਰਾਮਦ ਹੋਏ